ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸੁਖਰਾਜ ਡੇਅਰੀ ਫਾਰਮਿੰਗ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਦੂਜਾ ਸੂਆ ਗੱਬਣ ਝੋਟੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ, ਠੀਕ ਆ ਬਾਈ ਗੁਰਮੇਲ, ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਸੱਤ ਤਿਰਾਸੀ ਪੰਦਰਾਂ ਛੇ ਨੱਬੇ।
ਹਾਂਜੀ। ਦੁਬਾਰੇ ਫੇਰ ਨੰਬਰ ਬੋਲ ਦਿਓ।
ਚੁਰਾਨਵੇਂ ਸੱਤ ਤਿਰਾਸੀ ਪੰਦਰਾਂ ਛੇ ਨੱਬੇ।
ਹਾਂਜੀ। ਠੀਕ ਆ। ਝੋਟੀ ਘਰ ਦੀ ਹੈ ਬਾਈ?
ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ?
ਦੂਜਾ ਸੂਆ ਸੂਣਾ ਹੈਗਾ।
ਠੀਕ ਆ, ਦੂਜਾ ਸੂਆ ਸੂਣਾ। ਕਿੰਨੇ ਦਿਨ ਪਏ ਆ ਸੂਣ ਚ ਬਾਈ?
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਆ ਇਸ ਦਿਨ।
ਠੀਕ ਆ, ਅੱਜ ਅਠਾਈ ਹੋ ਗਈ।
ਅਠਾਈ ਹੋ ਗਈ ਤੇ ਪੰਜ ਚਾਰ ਦਿਨ ਉੱਤੇ ਵੀਹ ਲੈ ਸਕਦੀ ਹੈ।
ਠੀਕ ਆ, ਆਮ ਹੀ ਦਸ ਮਹੀਨਿਆਂ ਤੋਂ ਪਸ਼ੂ ਉੱਤੇ ਲੈ ਹੀ ਜਾਂਦੇ ਆ ਤੇ ਪੰਜ ਚਾਰ ਦਿਨ ਅਨੁਮਾਨ ਆ ਵੀ ਲੈ ਜੂਗੀ।
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਬਈ ਇਹਦੇ ਥੱਲੋਂ?
ਪਹਿਲੇ ਸੂਏ ਜੀ ਬਾਰਾਂ ਲੀਟਰ ਕੱਢਿਆ, ਐਤਕੀ ਸੋਲਾਂ ਲੀਟਰ ਦੀ ਹੈ- ਹੈਗੀ ਆਸ।
ਠੀਕ ਆ। ਅੱਛਾ, ਪੰਦਰਾਂ ਸੋਲਾਂ ਲੀਟਰ ਦੀ ਉਮੀਦ ਹੈਗੀ ਹੈ।
ਹੈਗੀ ਹਾਂਜੀ।
ਠੀਕ ਆ। ਤੇ ਸੀਮਨ ਕਿਹੜਾ ਲਵਾਤਾ ਬਈ ਐਤਕੀ ਇਹਦੇ?
ਸੀਮਨ ਇਹ ਡਾਕਟਰ ਬਲਜਿੰਦਰ ਨੇ ਭਰਿਆ, ਵੈਸੇ ਤਾਂ ਮੇਰੇ ਕੋਲ ਸਾਂਭਿਆ ਪਿਆ ਉਹ।
ਅੱਛਾ, ਸਟਰਾ ਸਾਂਭਿਆ ਪਿਆ।
ਹਾਂ, ਜੇ ਕੋਈ ਵੇਖਣ ਨੂੰ ਚਾਹੇ ਤਾਂ ਉਹ ਵਿਖਾ ਵੀ ਦੇਵਾਂਗੇ।
ਠੀਕ ਆ। ਲਓ ਵੀ ਸਟਰਾ ਬਾਈ ਹਰਾਂ ਦਾ ਨਾ ਸਾਂਭਿਆ ਪਿਆ ਤੇ ਬਾਈ ਬਲਜਿੰਦਰ ਸਿੰਘ ਵੜਿੰਗ ਨੇ ਏ ਆਈ ਕੀਤੀ ਹੋਈ ਹੈ। ਚੰਗੇ ਸੀਮਨ ਯੂਜ ਕਰਦੇ ਆ ਤੇ ਅਨੁਮਾਨ ਆ ਵੀ ਕੋਈ ਚੰਗਾ ਸੀਮਨ ਲੱਗਿਆ ਹੋਊ। ਸਟਰਾ ਬਾਈ ਦੇ ਕੋਲੇ ਸਾਂਭਿਆ ਪਿਆ। ਤੇ ਮੂੰਹ ਮੱਥੇ ਦੀ ਗੱਲ ਕਰੀਏ ਦੋਸਤੋ, ਬਿਲਕੁਲ ਕੁੰਡਾ ਸਿੰਗ ਆ, ਦੇਖ ਸਕਦੇ ਆ। ਤੇ ਥਣ ਹਵਾਨੇ ਦੀ ਤੁਹਾਨੂੰ ਜੱਜਮੈਂਟ ਨੇੜੇ ਹੋ ਕੇ ਕਰਵਾ ਦਿੰਦੇ ਆ। ਬਾਕੀ ਨਾ ਕਰਮਾਂ ਵਾਲੀ ਸੀਲ ਸਾਊ ਬਹੁਤ ਆ ਦੋਸਤੋ, ਜਿਵੇਂ ਮਰਜ਼ੀ ਕੋਈ ਨੇੜੇ ਤੁਰਿਆ ਫਿਰੇ ਕੋਈ ਅਚਾ ਨਹੀਂ ਮੰਨਦੀ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਸੋਹਣਾ ਦੋਸਤੋ, ਗੈਪ ਚੰਗਾ ਤੇ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ ਹਵਾਨੇ ਦੀ, ਦੇਖ ਸਕਦੇ ਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਉੱਤੋਂ ਕੋਈ ਪੋਲੀ ਨਹੀਂ ਪਈ। ਜੇ ਗੱਲ ਕਰੀਏ, ਅਨੁਮਾਨ ਆ ਵੀ ਕੋਈ ਹਫ਼ਤੇ ਵਾਂਗੂ ਤੇ ਇਹਨੇ ਦਿਨ ਸੂਣ ਦੇ ਵਿੱਚ ਲੈ ਜਾਣੇ ਆ। ਦੇਖ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਸੇਮ ਸਾਈਜ਼ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਅਗਲੇ ਤੋਂ ਅਗਲੇ ਥਣ ਦਾ ਗੈਪ ਚੰਗਾ, ਅਗਲੇ ਤੋਂ ਮਗਰਲੇ ਥਣ ਦਾ ਵੀ ਗੈਪ ਚੰਗਾ। ਤਿਆਰੀ ਦੋਸਤੋ ਜੇ ਗੱਲ ਕਰੀਏ ਹਫ਼ਤੇ ਤਾਈਂ ਸੋਹਣੀ ਬਣਾ ਜਾਣੀ ਆ। ਸੋਹਣਾ ਕੱਦ ਕਾਠ ਆ, ਰਾਜੀ ਪਲੀ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਇੱਕ ਵਾਰੀ ਨਾ ਖੋਲ ਕੇ ਗੇੜਾ ਕਢਵਾ ਦੀ। ਲੋ ਵੀ ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਲਾ ਲੈਣੀ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਬੰਨ ਲਈ ਭਾਉਂਦੀ ਬਾਈ, ਉੱਥੇ ਹੀ ਬੰਨ ਲਈ, ਕੋਈ ਚੱਕਰ ਨਹੀਂ। ਤੇ ਰੇਟ ਇਹਦਾ ਤੁਹਾਨੂੰ ਬਾਈ ਤੋਂ ਪੁੱਛ ਦਿੰਦੇ ਆ ਕੀ ਰੇਟ ਕਰਨਾ।
ਇੱਕ ਵਾਰੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਦੁਬਾਰੇ ਫੇਰ ਕਰਾ ਦਈਏ, ਕੋਈ ਵੀਰ ਦੂਰ ਨੇੜੇ ਤੋਂ ਆਉਂਦਾ ਆਪਦੀ ਤਸੱਲੀ ਕਰ ਲਿਓ ਜੀ। ਦੇਖ ਸਕਦੇ ਆ ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ। ਜੇ ਗੱਲ ਕਰੀਏ ਹਫਤੇ ਦੇ ਲਗਭਗ ਇਹਨੇ ਸੂਣ ਚ ਦਿਨ ਲੈ ਜਾਣੇ, ਉੱਤੋਂ ਕੋਈ ਪੋਲੀ ਨਹੀਂ ਪਈ। ਦੇਖ ਸਕਦੇ ਆ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਜੇ ਦਿਨ ਲੈ ਕੇ ਜਾਂਦੀ ਤਾਂ ਅਨੁਮਾਨ ਆ ਵੀ ਸੋਹਣਾ ਹਵਾਨਾ ਤਿਆਰ ਕਰ ਜੂ। ਬਈ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ?
ਰੇਟ ਜੀ ਇੱਕ ਲੱਖ ਚਾਲੀ ਹਜ਼ਾਰ ਰੱਖਿਆ ਤੇ ਮਾਣ ਤਾਣ ਹੋਊਗਾ ਜ਼ਰੂਰ।
ਠੀਕ ਆ, ਠੀਕ ਆ। ਲਓ ਵੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਬਾਈ ਨੇ ਰੇਟ ਤੈਅ ਕੀਤਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਕੋਈ ਵੀ ਰੇਟ ਜੇ ਗੱਲ ਕਰੀਏ ਨਾ ਫਿਕਸ ਨਹੀਂ ਹੁੰਦਾਗਾ, ਤੁਹਾਡਾ ਮਾਨਤਾਨ ਇੱਥੇ ਆਇਆਂ ਦਾ ਜ਼ਰੂਰ ਹੋ ਜੂ ਜਿੰਨੇ ਦੀ ਤੁਹਾਨੂੰ ਜੱਚਦੀ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।